ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਆਦਮਪੁਰ ਹਲਕੇ ਦੇ incharge, Punjab State Agriculture Department Bank ਦੇ ਚੇਅਰਮੈਨ ਅਤੇ ਆਮ ਆਦਮੀ ਪਾਰਟੀ ਪੰਜਾਬ ਦੇ ਸੀਨੀਅਰ ਬੁਲਾਰੇ ਪਵਨ ਕੁਮਾਰ ਟੀਨੂ ਨੇ ਕੇਂਦਰ ਸਰਕਾਰ ਵੱਲੋਂ ਪ੍ਰਸਤਾਵਿਤ ਵਿਕਸਿਤ ਭਾਰਤ ਗਰੰਟੀ ਫਾਰ ਰੋਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ ਵੀਬੀਜੀ ਰਾਮਜੀ ਬਿੱਲ ਨੂੰ ਲੈ ਕੇ ਤਿੱਖੀ ਪ੍ਰਤੀਕਿਰਿਆ ਦਿੱਤੀ ਹੈ। ਉਹਨਾਂ ਨੇ ਇਸ ਬਿੱਲ ਨੂੰ ਮਨਰੇਗਾ ਵਰਗੇ ਇਤਿਹਾਸਿਕ ਅਤੇ ਲੋਕ ਹਿਤਕਾਰੀ ਕਾਨੂੰਨ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਕਰਾਰ ਦਿੰਦਿਆਂ ਇਸ ਨੂੰ ਇੱਕ ਹੋਰ ਕਾਲਾ ਕਾਨੂੰਨ ਦੱਸਿਆ। ਜਲੰਧਰ ਵਿੱਚ ਸਰਕਿਟ ਹਾਊਸ ਵਿੱਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪਵਨ ਕੁਮਾਰ ਟੀਨੂ ਨੇ ਕਿਹਾ ਕਿ ਮਨਰੇਗਾ ਦੇਸ਼ ਦੇ ਕਰੋੜਾਂ ਗਰੀਬਾਂ ਤੇ ਮਜ਼ਦੂਰਾਂ ਲਈ ਸਿਰਫ ਇੱਕ ਯੋਜਨਾ ਨਹੀਂ, ਸਗੋਂ ਜੀਵਨ ਦੀ ਸੁਰੱਖਿਆ ਹੈ। ਇਸ ਤਹਿਤ ਸੌ ਦਿਨਾਂ ਦੇ ਰੋਜ਼ਗਾਰ ਦੀ ਕਾਨੂੰਨੀ ਗਰੰਟੀ ਦਿੱਤੀ ਜਾਂਦੀ ਹੈ, ਪਰ ਭਾਜਪਾ ਸਰਕਾਰ ਦਾ ਇਹ ਨਵਾਂ ਬਿੱਲ ਇਸ ਗਰੰਟੀ ਨੂੰ ਖਤਮ ਕਰਨ ਵੱਲ ਵੱਡਾ ਕਦਮ ਹੈ।
ਤੁਸੀਂ ਜਾਣਦੇ ਹੋ ਕਿ ਦੇਸ਼ ਵਿੱਚ ਮਨਰੇਗਾ ਨਾਂ ਦੀ ਇੱਕ ਸਕੀਮ, ਜਿਹਦੇ ਵਿੱਚ ਸੌ ਦਿਨ ਦਾ ਗਰੰਟੀਡ ਰੁਜ਼ਗਾਰ ਦਿੱਤਾ ਜਾਂਦਾ ਸੀ, ਆਮ ਲੋਕ, ਪੇਂਡੂ ਲੋਕ ਜਿਹੜੇ ਉਹਦੇ ਵਿੱਚ ਕੰਮ ਕਰਕੇ ਆਪਣੀ ਰੋਜ਼ੀ ਰੋਟੀ ਕਮਾਉਂਦੇ ਸੀ, ਮਿਹਨਤ ਨਾਲ ਗੁਜ਼ਾਰਾ ਕਰਦੇ ਸੀ। ਕੇਂਦਰ ਦੀ ਬੀਜੇਪੀ ਗਵਰਨਮੈਂਟ ਨੇ ਉਹਨੂੰ ਖਤਮ ਕਰਕੇ ਵੀ ਬੀ ਜੀ ਰਾਮ ਜੀ ਬਿੱਲ ਲਿਆ ਕੇ ਉਹ ਸਾਰਾ ਗਰੰਟੀ ਰੋਜ਼ਗਾਰ ਦਾ ਜਿਹੜਾ ਅਧਿਕਾਰ ਸੀ, ਉਹਨੂੰ ਖੋਹਣ ਦਾ ਕੰਮ ਕੀਤਾ। ਪਹਿਲੇ ਮਨਰੇਗਾ ਦੇ ਵਿੱਚ ਸੌ ਦਿਨ ਗਰੰਟੀਡ ਪ੍ਰੋਗਰਾਮ ਰੋਜ਼ਗਾਰ ਦਾ ਸੀ, ਦਿੱਤਾ ਜਾਂਦਾ ਸੀ। ਹੁਣ ਜਿਹੜਾ ਇਹਨਾਂ ਨੇ ਨਵੀਂ ਸਕੀਮ ਲੈ ਕੇ ਆਂਦੀ ਆ, ਉਹ ਸਰਕਾਰ ਦੇ, ਕੇਂਦਰ ਸਰਕਾਰ ਦੇ ਬਜਟ ਤੇ ਨਿਰਭਰ ਕਰਦੀ ਆ, ਬਜਟ ਦੇ ਉਪਬੰਧ ਦੇ ਉੱਤੇ ਨਿਰਭਰ ਕਰਦੀ ਆ। ਅਗਰ ਬਜਟ ਦੇ ਵਿੱਚ ਕੇਂਦਰ ਸਰਕਾਰ ਪੈਸਾ ਰੱਖੇਗੀ ਤਾਂ ਹੀ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਸੋ ਉਸ ਗਰੰਟੀਡ ਰੁਜ਼ਗਾਰ ਪ੍ਰੋਗਰਾਮ ਨੂੰ ਖਤਮ ਕਰਕੇ ਕੇਂਦਰ ਨੇ ਇਹ ਗਰੀਬਾਂ ਦੇ ਨਾਲ, ਦੇਸ਼ ਦੇ ਮਜ਼ਦੂਰਾਂ ਦੇ ਨਾਲ, ਦੇਸ਼ ਦੀਆਂ ਔਰਤਾਂ ਦੇ ਨਾਲ, ਦਲਿਤਾਂ ਦੇ ਨਾਲ ਬਹੁਤ ਵੱਡਾ ਧ੍ਰੋਹ ਤੇ ਧੋਖਾ ਕਮਾਇਆ। ਦੂਜਾ, ਜਿੰਨਾ ਵੀ ਬਜਟ ਰੱਖਿਆ ਜਾਏਗਾ, ਜਦੋਂ ਬਜਟ ਖਤਮ ਹੋ ਜਾਏਗਾ ਤਾਂ ਪ੍ਰੋਗਰਾਮ ਸਾਰੇ ਸਟੇਟਾਂ ਵਿੱਚ ਖਤਮ ਹੋ ਜਾਏਗਾ ਕੰਮ ਦਾ। ਤੇ ਪਹਿਲਾਂ ਬਜਟ ਤੈਅ ਹੋਏਗਾ, ਫਿਰ ਕੰਮ ਮਿਲੇਗਾ। ਜਦ ਕਿ ਪਹਿਲੇ ਕਾਨੂੰਨ ਵਿੱਚ ਸੌ ਦਿਨ ਦਾ ਕੰਮ ਦੇਣਾ ਗਰੰਟੀ ਸੀ, ਜ਼ਰੂਰੀ ਸੀ, ਕਾਨੂੰਨੀ ਸੀ। ਲੇਕਿਨ ਹੁਣ ਜੇ ਬਜਟ ਘੱਟ ਹੈ ਤੇ ਘੱਟ ਕੰਮ ਮਿਲੇਗਾ। ਤੇ ਉਹਦੀਆਂ ਪ੍ਰਾਥਮਿਕਤਾਵਾਂ, ਉਹਦੀਆਂ ਪ੍ਰਾਇਓਰਟੀਜ਼ ਵੀ ਕੇਂਦਰ ਸਰਕਾਰ ਤੈਅ ਕਰੇਗੀ ਵੀ ਕਿਹੜਾ ਕੰਮ ਦੇਣਾ ਹੈ, ਕਿੱਥੇ ਦੇਣਾ ਕੰਮ ਮਜ਼ਦੂਰ ਨੂੰ, ਉਹ ਉਹਦੇ ਉੱਤੇ ਨਿਰਭਰ ਹੋ ਜਾਣਗੇ।
ਸਭ ਤੋਂ ਵੱਡੀ ਗੱਲ, ਕੇਂਦਰ ਦੀ ਸਰਕਾਰ ਨੇ ਜਿਹੜੀ ਉਹਨਾਂ ਨੂੰ ਇੰਨੀ ਵੱਡੀ ਮੈਜੋਰਿਟੀ ਦੇਸ਼ ਦੇ ਲੋਕਾਂ ਨੇ, ਆਮ ਲੋਕਾਂ ਨੇ ਦਿੱਤੀ ਹੈ, ਉਹਦਾ ਨਜਾਇਜ਼ ਫਾਇਦਾ ਉਠਾ ਰਹੀ ਹੈ। ਨਾ ਤਾਂ ਇਸ ਬਿੱਲ ਨੂੰ, ਇਸ ਕਾਨੂੰਨ ਨੂੰ, ਇਸ ਸਕੀਮ ਨੂੰ ਆਮ ਲੋਕਾਂ ਨੂੰ ਪੁੱਛਿਆ, ਨਾ ਇਸ ਮਨਰੇਗਾ ਦੇ ਨਾਲ ਜੁੜੀਆਂ ਹੋਈਆਂ ਜਥੇਬੰਦੀਆਂ ਨੂੰ ਪੁੱਛਿਆ, ਨਾ ਸਟੇਟਾਂ ਦੇ ਸਲਾਹ ਲਈਆਂ ਗਈਆਂ, ਸੂਬਿਆਂ ਦੀ ਕੋਈ ਮਸ਼ਵਰਾ ਲਿਆ ਗਿਆ, ਨਾ ਕਿਸੇ ਐਕਸਪਰਟ ਦਾ ਮਸ਼ਵਰਾ ਲਿਆ ਗਿਆ। ਬਸ ਰਾਤੋਂ ਰਾਤ ਆਪਣੀ ਉਸ ਬਰੂਟ ਮੈਜੋਰਟੀ ਦੀ ਧੌਂਸ ਦੇ ਉੱਤੇ ਇਹ ਬਿੱਲ ਲੈ ਕੇ ਆਏ ਆ, ਕਾਨੂੰਨ ਪਾਸ ਕੀਤਾ, ਜਿਹੜਾ ਸਰਾਸਰ ਫੈਡਰਲ ਢਾਂਚੇ ਦੇ ਖਿਲਾਫ ਹੈ, ਸੂਬਿਆਂ ਦੇ ਅਧਿਕਾਰਾਂ ਦੇ ਖਿਲਾਫ ਹੈ, ਕਨਸਟੀਟਿਊਸ਼ਨ ਦੇ ਖਿਲਾਫ ਹੈ, ਇਹ ਗਰੀਬ ਲੋਕਾਂ ਦੇ ਖਿਲਾਫ ਬਿੱਲ ਹੈ, ਕਾਨੂੰਨ ਹੈ ਜਿਹੜਾ। ਸੋ ਆਮ ਆਦਮੀ ਪਾਰਟੀ ਇਸ ਕਾਨੂੰਨ ਦਾ, ਇਸ ਬਿੱਲ ਦਾ ਵਿਰੋਧ ਕਰਦੀ ਹੈ। ਆਪਾਂ ਨੂੰ ਪਤਾ, ਸਾਰੇ ਪੰਜਾਬ ਨੂੰ, ਤੁਸੀਂ ਵੀ ਸਾਰਾ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੇ ਹੋ ਕਿ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਰੋਕਿਆ ਹੋਇਆ। ਕਈ ਵਾਰ ਪੰਜਾਬ ਦੇ ਹੈਲਥ ਸਕੀਮਾਂ ਦਾ ਪੈਸਾ ਰੋਕਿਆ ਜਾਂਦਾ, ਕਈ ਵਾਰ ਐਜੂਕੇਸ਼ਨ ਦੀਆਂ ਸਕੀਮਾਂ ਦਾ ਪੈਸਾ ਰੋਕਿਆ ਜਾਂਦਾ। ਹੋਰ ਤਾਂ ਹੋਰ, ਤੁਹਾਨੂੰ ਯਾਦ ਹੈ, ਪੰਜਾਬ ਨੂੰ ਪਤਾ ਨਹੀਂ ਕਿਉਂ ਐਸੀ ਐਸੀ ਮਾੜੀ ਅੱਖ ਨਾਲ ਬੀਜੇਪੀ ਵੇਖ ਰਹੀ ਹੈ ਕਿ ਜਦੋਂ ਪੰਜਾਬ ਸੰਕਟ 'ਚ ਸੀ, ਜਦੋਂ ਹੜ੍ਹ ਆਏ ਪਿਛਲੇ ਕੁਝ ਮਹੀਨੇ ਪਹਿਲਾਂ ਪੰਜਾਬ 'ਚ, ਜਦੋਂ ਪੰਜਾਬ ਡੁੱਬਿਆ ਹੋਇਆ ਸੀ, ਪੰਜਾਬ ਦੇ ਪਿੰਡਾਂ ਦੇ ਪਿੰਡ, ਸਾਡੀ ਖੇਤੀ ਵਹਿ ਗਈ, ਲੋਕ ਗਰੀਬਾਂ ਦੇ ਘਰ ਰੁੜ੍ਹ ਗਏ, ਜਦੋਂ ਕੇਂਦਰ ਦੀ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। ਦਿਖਾਵਾ ਕੀਤਾ, ਆ ਕੇ ਮੀਡੀਆ ਦੇ ਵਿੱਚ ਦਿਖਾਵਾ ਕੀਤਾ, ਟੂਰ ਕੱਢੇ, ਪਿਕਨਿਕ ਕੀਤੀ ਫਲੱਡ ਦੇ ਉੱਤੇ, ਲੇਕਿਨ ਅੱਜ ਤੱਕ ਵੀ ਪੰਜਾਬ ਦੀ ਮਦਦ ਨਹੀਂ ਕੀਤੀ, ਬਾਂਹ ਨਹੀਂ ਫੜੀ। ਤਾਂ ਸੂਬਿਆਂ ਦੇ ਸੋਰਸਸ ਤਾਂ ਲਿਮਟਿਡ ਹੁੰਦੇ ਆ। ਕਿੰਨੇ ਹਜ਼ਾਰਾਂ ਘਰ ਢਹਿ ਗਏ ਗਰੀਬ ਮਜ਼ਦੂਰਾਂ ਦੇ, ਕਿਸੇ ਮਨਰੇਗਾ ਵਾਲੇ ਨੂੰ ਪੁੱਛਿਆ ਕੇਂਦਰ ਸਰਕਾਰ ਨੇ ਆਣ ਕੇ ਵੀ ਤੁਹਾਨੂੰ ਉਹਨਾਂ ਦਿਨਾਂ 'ਚ ਕੰਮ ਕਿੱਥੋਂ ਮਿਲਿਆ, ਤੁਹਾਨੂੰ ਰੋਟੀ ਤੁਸੀਂ ਕਿੱਥੋਂ ਖਾਧੀ ਹੈ? ਨਹੀਂ ਪੁੱਛਿਆ ਕੇਂਦਰ ਦੀ ਸਰਕਾਰ ਨੇ। ਨਾ ਉਹਨਾਂ ਨੂੰ ਕੋਈ ਕੰਪਨਸੇਟ ਕੀਤਾ ਗਿਆ, ਨਾ ਉਹਨਾਂ ਨੂੰ ਕੋਈ ਮੁਆਵਜ਼ਾ ਦਿੱਤਾ ਗਿਆ ਗਰੀਬ ਮਜ਼ਦੂਰ ਕਿਸਾਨਾਂ ਨੂੰ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ, ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।